ਜਦੋਂ ਤੋਂ ਸਰਕਾਰ ਨੇ ਲੈਂਡ ਪੂਲਿੰਗ ਸਕੀਮ ਲਿਆਂਦੀ ਹੈ, ਉਦੋਂ ਤੋਂ ਹੀ ਹਰ ਪਾਸੇ ਕੋਹਰਾਮ ਜਿਹਾ ਮਚਿਆ ਹੋਇਆ ਹੈ। ਜਿੱਥੇ ਕਈ ਲੋਕ ਇਸ ਦੇ ਫਾਇਦੇ ਗਿਣਾ ਰਹੇ ਨੇ, ਉੱਥੇ ਹੀ ਬਹੁਤੇ ਇਸ ਦੇ ਨੁਕਸਾਨਾਂ ਬਾਰੇ ਵੀ ਗੱਲਬਾਤ ਕਰਦੇ ਨੇ। ਲੋਕਾਂ ਨੂੰ ਇਸ ਸਕੀਮ ਬਾਰੇ ਸਹੀ ਢੰਗ ਦੇ ਨਾਲ ਜਾਣਕਾਰੀ ਨਾ ਹੋਣ ਦੇ ਕਾਰਨ ਉਹਨਾਂ ਵਿੱਚ ਇਸ ਨੂੰ ਲੈ ਕੇ ਕਈ ਤਰ੍ਹਾਂ ਦੇ ਵਹਿਮ ਪਾਏ ਜਾ ਰਹੇ ਨੇ। ਤੇ ਅੱਜ ਅਸੀਂ ਪੰਜਾਬ ਸਰਕਾਰ ਦੀ 2025 ਦੀ ਲੈਂਡ ਪੂਲਿੰਗ ਨੀਤੀ ਬਾਰੇ ਗੱਲਬਾਤ ਕਰਾਂਗੇ, ਜੋ ਜ਼ਮੀਨ ਮਾਲਕਾਂ ਲਈ ਬਹੁਤ ਫਾਇਦੇਮੰਦ ਹੋ ਸਕਦੀ ਹੈ। ਆਓ ਜਾਣਦੇ ਹਾਂ ਕਿ ਇਸ ਨੀਤੀ ਦੇ ਤਹਿਤ ਕਿਸਾਨਾਂ ਨੂੰ ਆਖਿਰ ਕਿਵੇਂ ਫਾਇਦਾ ਮਿਲ ਸਕਦਾ ਹੈ ਅਤੇ ਹੋਰ ਉਹਨਾਂ ਨੂੰ ਕੀ ਕੀ ਲਾਭ ਮਿਲ ਸਕਦੇ ਨੇ। ਹੁਣ ਜਾਣਾਂਗੇ ਉਹਨਾਂ ਸਵਾਲਾਂ ਦੇ ਬਾਰੇ ਜੋ ਲੋਕਾਂ ਦੇ ਮਨਾਂ ਵਿੱਚ ਇਸ ਨੀਤੀ ਨੂੰ ਲੈ ਕੇ ਆਉਂਦੇ ਨੇ ਤੇ ਦਵਾਂਗੇ ਉਹਨਾਂ ਦੇ ਜਵਾਬ। ਜੇਕਰ ਲੈਂਡ ਪੂਲਿੰਗ ਲਈ ਤੁਸੀਂ ਆਪਣੀ ਜ਼ਮੀਨ ਆਪਣੀ ਮਰਜ਼ੀ ਦੇ ਨਾਲ ਦੇ ਦਿੰਦੇ ਹੋ, ਤਾਂ ਤੁਹਾਨੂੰ ਇਸ ਦੇ ਕੀ ਲਾਭ ਮਿਲ ਸਕਦੇ ਨੇ? ਲੈਂਡ ਪੂਲਿੰਗ ਨੀਤੀ 2025 ਦੇ ਤਹਿਤ ਜੇਕਰ ਤੁਸੀਂ ਆਪਣੀ ਜ਼ਮੀਨ ਸਵੈ ਇੱਛਾ ਨਾਲ ਦਿੰਦੇ ਹੋ, ਤਾਂ ਤੁਹਾਨੂੰ ਬਦਲੇ ਵਿੱਚ ਵਿਕਸਿਤ ਰਿਹਾਇਸ਼ੀ ਅਤੇ ਵਪਾਰਕ ਰਕਬਾ ਮਿਲੇਗਾ। ਪ੍ਰਤੀ ਏਕੜ ਇਸ ਦੇ ਲਾਭ ਹੋਣਗੇ। ਹਰ ਇੱਕ ਏਕੜ ਲਈ ਤੁਹਾਨੂੰ 1000 ਵਰਗ ਗਜ਼ ਰਿਹਾਇਸ਼ੀ ਪਲਾਟ ਅਤੇ 200 ਵਰਗ ਗਜ਼ ਦੁਕਾਨ ਕਮ ਦਫ਼ਤਰ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਪੂਲਿੰਗ ਲਈ ਜ਼ਮੀਨ ਦੇ ਸਹਿਮਤੀ ਪ੍ਰਸਤਾਵ ਤੋਂ ਮਿਤੀ ਤੋਂ ਤੁਹਾਨੂੰ ਪ੍ਰਤੀ ਸਾਲ 50,000 ਪ੍ਰਤੀ ਏਕੜ ਦਾ ਗੁਜ਼ਾਰਾ ਭੱਤਾ ਮਿਲੇਗਾ। ਜਦੋਂ ਵਿਕਾਸ ਲਈ ਜ਼ਮੀਨ ਦਾ ਅਸਲ ਕਬਜ਼ਾ ਲਿਆ ਜਾਵੇਗਾ, ਤਾਂ ਇਹ ਭੱਤਾ 10% ਸਾਲਾਨਾ ਵਾਧੇ ਨਾਲ 1 ਲੱਖ ਪ੍ਰਤੀ ਸਾਲ ਹੋ ਜਾਵੇਗਾ। ਇਸ ਦੇ ਹੋਰ ਵਿਸ਼ੇਸ਼ ਲਾਭ ਨੇ। ਤੁਹਾਨੂੰ ਇੱਕ ਸਹੂਲਤ ਸਰਟੀਫਿਕੇਟ ਮਿਲੇਗਾ, ਜਿਸ ਨਾਲ ਪੰਜਾਬ ਵਿੱਚ ਕਿਤੇ ਵੀ ਤਰਜੀਹ ਦੇ ਆਧਾਰ ਉੱਤੇ ਬਿਜਲੀ ਕਨੈਕਸ਼ਨ ਮਿਲ ਸਕਦਾ ਹੈ। ਤੁਹਾਨੂੰ 2 ਸਾਲਾਂ ਲਈ ਸਟੈਂਪ ਡਿਊਟੀ ਵਿੱਚ ਛੋਟ ਮਿਲੇਗੀ। ਤੁਹਾਨੂੰ ਲੈਂਡ ਪੂਲਿੰਗ ਦੇ ਬਦਲੇ ਪ੍ਰਾਪਤ ਰਿਹਾਇਸ਼ੀ ਵਪਾਰਕ ਜ਼ਮੀਨ ਦੀ ਰਜਿਸਟ੍ਰੇਸ਼ਨ ਤਬਾਦਲੇ ਦੇ ਸਮੇਂ ਕੋਈ ਸਟੈਂਪ ਡਿਊਟੀ ਅਦਾ ਨਹੀਂ ਕਰਨੀ ਪਵੇਗੀ। ਹੁਣ ਸਵਾਲ ਉੱਠਦਾ ਹੈ ਕਿ ਜਿਨ੍ਹਾਂ ਇਲਾਕਿਆਂ ਦੇ ਵਿੱਚ ਲੈਂਡ ਪੂਲਿੰਗ ਲਾਗੂ ਕੀਤੀ ਗਈ ਹੈ, ਕੀ ਉੱਥੇ ਜ਼ਮੀਨ ਦੀ ਰਜਿਸਟਰੀ ਬੰਦ ਹੋ ਜਾਵੇਗੀ? ਦਰਅਸਲ ਇਹ ਅਫਵਾਹਾਂ ਗਲਤ ਨੇ ਕਿ ਲੈਂਡ ਪੂਲਿੰਗ ਲਾਗੂ ਹੋਣ ਵਾਲੇ ਖੇਤਰਾਂ ਵਿੱਚ ਜ਼ਮੀਨ ਦੀ ਰਜਿਸਟਰੀ ਅਤੇ ਖਰੀਦ ਫਰੋਖਤ ਬੰਦ ਹੋ ਜਾਵੇਗੀ। ਜ਼ਮੀਨ ਦੀ ਰਜਿਸਟਰੀ ਅਤੇ ਖਰੀਦ ਫਰੋਖਤ ਪਹਿਲਾਂ ਵਾਂਗ ਹੀ ਜਾਰੀ ਰਹੇਗੀ। ਲੈਂਡ ਪੂਲਿੰਗ ਯੋਜਨਾ ਵਿੱਚ ਭਾਗ ਨਾ ਲੈਣ ਵਾਲੇ ਵਿਅਕਤੀਆਂ ਲਈ ਕੀ ਨਤੀਜੇ ਜਾਂ ਫਿਰ ਅਰਥ ਹੋਣਗੇ? ਲੈਂਡ ਪੂਲਿੰਗ ਯੋਜਨਾ ਪੂਰੀ ਤਰ੍ਹਾਂ ਸਵੈ ਇੱਛਤ ਹੈ। ਇਸ ਵਿੱਚ ਹਿੱਸਾ ਲੈਣਾ ਜਾਂ ਫਿਰ ਨਾ ਲੈਣਾ ਪੂਰੀ ਤਰ੍ਹਾਂ ਕਿਸਾਨਾਂ ਦੀ ਆਪਣੀ ਮਰਜ਼ੀ ਹੈ। ਇਸ ਦਾ ਕੋਈ ਵੀ ਨਤੀਜਾ ਨਹੀਂ ਹੋਵੇਗਾ। ਜੇਕਰ ਤੁਹਾਡੀ ਜ਼ਮੀਨ ਮੁੱਖ ਸੜਕ ਉੱਤੇ ਸਥਿਤ ਹੈ, ਤਾਂ ਤੁਹਾਨੂੰ ਇਸ ਦਾ ਕੀ ਲਾਭ ਮਿਲ ਸਕਦਾ ਹੈ? ਜੇਕਰ ਤੁਹਾਡੀ ਜ਼ਮੀਨ ਮੁੱਖ ਸੜਕ ਉੱਤੇ ਸਥਿਤ ਹੈ ਅਤੇ ਕੁਲੈਕਟਰ ਰੇਟ ਦੁੱਗਣਾ ਜਾਂ ਵੱਧ ਹੈ, ਤਾਂ ਤੁਹਾਨੂੰ 200 ਵਰਗ ਗਜ ਦੇ 4 ਐਸਸੀਓ ਮਿਲਣਗੇ, ਯਾਨੀ ਕਿ ਕੁੱਲ 800 ਵਰਗ ਗਜ਼ ਵਪਾਰਕ ਜ਼ਮੀਨ। ਜੇਕਰ ਤੁਸੀਂ ਲੈਂਡ ਪੂਲਿੰਗ ਦੇ ਬਦਲੇ ਵਪਾਰਕ ਜ਼ਮੀਨ ਨਹੀਂ ਚਾਹੁੰਦੇ, ਤਾਂ ਫਿਰ ਕੀ ਹੋਵੇਗਾ?
ਜੇਕਰ ਤੁਸੀਂ ਵਪਾਰਕ ਜ਼ਮੀਨ ਨਹੀਂ ਲੈਣਾ ਚਾਹੁੰਦੇ ਤਾਂ ਤੁਹਾਨੂੰ ਇਸ ਦੇ ਬਦਲੇ 3 ਗੁਣਾ ਰਿਹਾਇਸ਼ੀ ਜ਼ਮੀਨ ਮਿਲੇਗੀ। ਉਦਾਹਰਨ ਲਈ 25 ਵਰਗ ਗਜ਼ ਵਪਾਰਕ ਬੂਥ ਦੀ ਬਜਾਏ 75 ਵਰਗ ਗਜ਼ ਰਿਹਾਇਸ਼ੀ ਜ਼ਮੀਨ ਮਿਲੇਗੀ। ਲੈਟਰ ਆਫ ਇੰਟੈਂਟ ਕੀ ਹੈ ਤੇ ਇਸ ਦੇ ਕੀ ਲਾਭ ਨੇ? ਲੈਟਰ ਆਫ ਇੰਟੈਂਟ ਇੱਕ ਅਧਿਕਾਰਤ ਦਸਤਾਵੇਜ਼ ਹੈ ਜੋ ਤੁਹਾਡੀ ਜ਼ਮੀਨ ਪੂਲ ਹੋਣ ਉੱਤੇ ਜਾਰੀ ਹੁੰਦਾ ਹੈ। ਇਹ ਤੁਹਾਡੇ ਹੱਕਦਾਰ ਪਲਾਟਾਂ ਦੀ ਕਿਸਮ ਅਤੇ ਆਕਾਰ ਦੱਸਦਾ ਹੈ। ਇਹ ਵਪਾਰਯੋਗ ਵੇਚਣਯੋਗ ਜਾਇਦਾਦ ਹੈ ਜਿਸ ਨੂੰ ਤੁਸੀਂ ਪੂਰੀ ਤਰ੍ਹਾਂ ਜਾਂ ਹਿੱਸਿਆਂ ਵਿੱਚ ਵੇਚ ਸਕਦੇ ਹੋ। ਬੈਂਕ ਵੀ ਲੈਟਰ ਆਫ ਕੰਟੈਂਟ ਉੱਤੇ ਕਰਜ਼ਾ ਦਿੰਦੇ ਨੇ। ਤੁਸੀਂ ਇੱਕ ਛੋਟੇ ਕਿਸਾਨ ਹੋ ਤੇ ਤੁਸੀਂ ਆਪਣੀ ਜ਼ਮੀਨ ਲੈਂਡ ਪੂਲਿੰਗ ਲਈ ਦੇ ਦਿੰਦੇ ਹੋ ਤਾਂ ਫਿਰ ਤੁਹਾਡਾ ਗੁਜ਼ਾਰਾ ਕਿੰਜ ਹੋਵੇਗਾ? ਛੋਟੇ ਕਿਸਾਨਾਂ ਲਈ 50,000 ਪ੍ਰਤੀ ਏਕੜ ਦਾ ਸਾਲਾਨਾ ਗੁਜ਼ਾਰਾ ਭੱਤਾ ਸਿੱਧੇ ਖਾਤੇ ਵਿੱਚ ਜਮ੍ਹਾਂ ਹੋਵੇਗਾ। ਤੁਸੀਂ ਜ਼ਮੀਨ ਦਾ ਕਬਜ਼ਾ ਲਏ ਜਾਣ ਤੱਕ ਖੇਤੀ ਜਾਰੀ ਰੱਖ ਸਕਦੇ ਹੋ। ਕਬਜ਼ਾ ਲੈਣ ਤੋਂ ਬਾਅਦ ਤੁਹਾਨੂੰ 1 ਲੱਖ ਪ੍ਰਤੀ ਏਕੜ ਪ੍ਰਤੀ ਸਾਲ ਮਿਲਣਾ ਸ਼ੁਰੂ ਹੋ ਜਾਵੇਗਾ। ਜੇਕਰ ਵਿਕਾਸ ਅਥਾਰਟੀਆਂ ਇੰਨੀ ਜ਼ਮੀਨ ਵਿਕਸਿਤ ਕਰਨਗੀਆਂ ਤਾਂ ਕੀ ਜ਼ਮੀਨ ਦੀਆਂ ਕੀਮਤਾਂ ਉੱਤੇ ਅਸਰ ਪਵੇਗਾ? ਜਿਵੇਂ ਕਿ ਨੋਇਡਾ, ਗ੍ਰੇਟਰ ਨੋਇਡਾ ਅਤੇ ਗੁੜਗਾਂਵ ਵਰਗੇ ਸ਼ਹਿਰਾਂ ਦੇ ਤਜਰਬੇ ਤੋਂ ਪਤਾ ਚੱਲਦਾ ਹੈ, ਸ਼ਹਿਰੀ ਅਸਟੇਟ ਦੇ ਵਿਕਾਸ ਤੋਂ ਬਾਅਦ ਜ਼ਮੀਨ ਦੀਆਂ ਕੀਮਤਾਂ ਅਸਮਾਨੀ ਚੜ੍ਹ ਜਾਂਦੀਆਂ ਨੇ। ਪੰਜਾਬ ਵਿੱਚ ਵੀ ਯੋਜਨਾਬੱਧ ਵਿਕਾਸ ਨਾਲ ਮੰਗ ਵਧੇਗੀ ਅਤੇ ਕੀਮਤਾਂ ਵਧਣ ਦੀ ਸੰਭਾਵਨਾ ਹੈ। ਮੌਜੂਦਾ ਸਰਕਾਰ ਵੱਲੋਂ ਪ੍ਰਸਤਾਵਿਤ ਲੈਂਡ ਪੂਲਿੰਗ ਯੋਜਨਾ ਪਿਛਲੀਆਂ ਸਰਕਾਰਾਂ ਨਾਲੋਂ ਕਿਵੇਂ ਵੱਖ ਹੈ? ਇਹ ਨੀਤੀ ਪਿਛਲੀਆਂ ਸਰਕਾਰਾਂ ਦੀਆਂ ਲਾਜ਼ਮੀ ਐਕਵਾਇਰਮੈਂਟ ਨੀਤੀਆਂ ਤੋਂ ਕਾਫੀ ਵੱਖਰੀ ਹੈ। ਇਹ ਪੂਰੀ ਤਰ੍ਹਾਂ ਸਵੈ ਇੱਛਤ ਹੈ, ਜ਼ਮੀਨ ਦੀ ਖਰੀਦ ਫਰੋਖਤ ਉੱਤੇ ਕੋਈ ਪਾਬੰਦੀ ਨਹੀਂ ਹੈ ਅਤੇ ਇਸ ਵਿੱਚ ਪਾਰਦਰਸ਼ਤਾ ਉੱਤੇ ਨਿਰਪੱਖਤਾ ਉੱਤੇ ਜ਼ੋਰ ਦਿੱਤਾ ਗਿਆ। ਕੀ ਕਿਸਾਨਾਂ ਨੂੰ ਫਾਰਮ ਹਾਊਸ ਬਣਾਉਣ ਲਈ CLU ਮਿਲ ਸਕਦਾ ਹੈ? ਕੀ ਵਪਾਰਕ ਵਰਗ ਹੋਰ ਉਪਯੋਗਾਂ ਲਈ CLU ਦੀ ਇਜਾਜ਼ਤ ਹੈ? ਪ੍ਰਸਤਾਵਿਤ ਲੈਂਡ ਪੂਲਿੰਗ ਖੇਤਰਾਂ ਵਿੱਚ ਆਉਣ ਵਾਲੀਆਂ ਜ਼ਮੀਨ ਲਈ ਫਾਰਮ ਹਾਊਸ ਜਾਂ ਵਪਾਰਕ ਵਰਤੋਂ ਲਈ ਹੁਣ CLU ਨਹੀਂ ਮਿਲੇਗੀ। ਤੁਹਾਨੂੰ ਆਪਣੀ ਜ਼ਮੀਨ ਉੱਤੇ ਸਿਰਫ ਖੇਤੀਬਾੜੀ ਕੰਮ ਜਾਰੀ ਰੱਖਣ ਦੀ ਇਜਾਜ਼ਤ ਹੀ ਮਿਲੇਗੀ। ਜੇਕਰ ਤੁਸੀਂ ਕੋਈ ਪਲਾਟ ਚੁਣਨਾ ਚਾਹੁੰਦੇ ਹੋ ਤਾਂ ਕੀ ਉਹ ਤੁਸੀਂ ਆਪਣੀ ਮਰਜ਼ੀ ਦੇ ਨਾਲ ਚੁਣ ਸਕਦੇ ਹੋ? ਕੀ ਤੁਸੀਂ ਆਪਣੀ ਪਸੰਦ ਦੱਸ ਸਕਦੇ ਹੋ? ਸਹਿਮਤੀ ਦਿੰਦੇ ਸਮੇਂ ਤੁਸੀਂ ਰਿਹਾਇਸ਼ੀ ਪਲਾਟਾਂ ਦੇ ਆਕਾਰ ਦੀ ਆਪਣੀ ਪਸੰਦ ਦੱਸ ਸਕਦੇ ਹੋ। ਵਿਕਸਿਤ ਜ਼ਮੀਨ ਤੁਹਾਨੂੰ ਲਾਟਰੀ ਪ੍ਰਣਾਲੀ ਰਾਹੀਂ ਉਸੇ ਯੋਜਨਾ ਸੈਕਟਰ ਵਿੱਚ ਮਿਲੇਗੀ। ਕੀ ਤੁਸੀਂ ਲੈਂਡ ਪੂਲਿੰਗ ਦੇ ਬਦਲੇ ਨਕਦ ਮੁਆਵਜ਼ਾ ਲੈ ਸਕਦੇ ਹੋ ਅਤੇ ਇਹ ਮੁਆਵਜ਼ਾ ਕਿੰਨਾ ਮਿਲੇਗਾ? ਜੇਕਰ ਤੁਸੀਂ ਨਗਦ ਮੁਆਵਜ਼ਾ ਲੈਣਾ ਚਾਹੁੰਦੇ ਹੋ ਤਾਂ ਲੈਂਡ ਪੂਲਿੰਗ ਵਿੱਚ ਅਲਾਟ ਕੀਤੀ ਜ਼ਮੀਨ ਅਥਾਰਟੀ ਦੁਆਰਾ ਵੇਚੀ ਜਾ ਸਕਦੀ ਹੈ ਅਤੇ ਤੁਹਾਨੂੰ ਉਹੀ ਦਰ ਮਿਲੇਗੀ ਜੋ ਅਥਾਰਟੀ ਪਲਾਟਾਂ ਦੀ ਅਲਾਟਮੈਂਟ ਵਿਕਰੀ ਸਮੇਂ ਵਸੂਲ ਰਹੀ ਹੈ। ਜੇਕਰ ਤੁਸੀਂ ਇੱਕ ਪੱਟੇਦਾਰ ਕਿਰਾਏਦਾਰ ਹੋ ਤਾਂ ਕੀ ਤੁਸੀਂ ਲੈਂਡ ਪੂਲਿੰਗ ਲਈ ਸਹਿਮਤੀ ਦੇ ਸਕਦੇ ਹੋ? ਸਿਰਫ ਸਪਸ਼ਟ ਮਾਲਕੀ ਅਤੇ ਰਜਿਸਟਰਡ ਜ਼ਮੀਨ ਮਾਲਕ ਹੀ ਇਸ ਵਿੱਚ ਹਿੱਸਾ ਲੈ ਸਕਦੇ ਨੇ, ਪੱਟੇਦਾਰ ਕਿਰਾਏਦਾਰ ਨਹੀਂ। ਤੁਸੀਂ ਵਿਕਾਸ ਅਥਾਰਟੀ ਦੁਆਰਾ ਰਸਮੀ ਕਬਜ਼ਾ ਲੈਣ ਤੱਕ ਖੇਤੀ ਜਾਰੀ ਰੱਖ ਸਕਦੇ ਹੋ। ਜੇਕਰ ਤੁਸੀਂ ਲੈਂਡ ਪੂਲਿੰਗ ਲਈ ਸਹਿਮਤੀ ਪਹਿਲਾਂ ਦਿੰਦੇ ਹੋ ਤਾਂ ਤੁਹਾਨੂੰ ਇਸ ਦੇ ਕੀ ਲਾਭ ਮਿਲ ਸਕਦੇ ਨੇ?
ਜਲਦੀ ਸਹਿਮਤੀ ਦੇਣ ਨਾਲ ਤੁਹਾਨੂੰ ਪਹਿਲਾਂ ਆਓ ਪਹਿਲਾਂ ਪਾਓ ਦੇ ਆਧਾਰ ਉੱਤੇ LOI ਮਿਲੇਗੀ। 21 ਦਿਨਾਂ ਦੇ ਅੰਦਰ LOI ਪੱਤਰ ਮਿਲੇਗਾ ਅਤੇ 50,000 ਪ੍ਰਤੀ ਏਕੜ ਦਾ ਗੁਜ਼ਾਰਾ ਭੱਤਾ ਜਲਦੀ ਹੀ ਸ਼ੁਰੂ ਹੋ ਜਾਵੇਗਾ। ਅਥਾਰਟੀ ਦੁਆਰਾ ਕਬਜ਼ਾ ਲੈਣ ਤੱਕ ਖੇਤੀ ਦੀ ਇਜਾਜ਼ਤ ਅਤੇ ਫਿਰ 1 ਲੱਖ ਪ੍ਰਤੀ ਏਕੜ ਪ੍ਰਤੀ ਸਾਲ ਮਿਲਣਾ ਸ਼ੁਰੂ ਹੋ ਜਾਵੇਗਾ। ਜੇਕਰ ਤੁਹਾਡੇ ਕੋਲ ਜ਼ਮੀਨ ਦਾ ਵੱਡਾ ਟੁਕੜਾ ਹੈ ਤਾਂ ਤੁਹਾਨੂੰ ਇਸ ਦੇ ਕੀ ਲਾਭ ਮਿਲ ਸਕਦੇ ਨੇ? ਜੇਕਰ ਤੁਹਾਡੇ ਕੋਲ 9 ਏਕੜ ਜ਼ਮੀਨ ਹੈ ਤਾਂ ਤੁਹਾਨੂੰ ਗਰੁੱਪ ਹਾਊਸਿੰਗ ਲਈ 3 ਏਕੜ ਵਿਕਸਿਤ ਜ਼ਮੀਨ ਮਿਲੇਗੀ। 50 ਏਕੜ ਜਾਂ ਵੱਧ ਹੋਣ ਉੱਤੇ 30 ਏਕੜ ਰਿਹਾਇਸ਼ੀ ਪਲਾਟਿੰਗ ਲਈ ਵਿਕਸਿਤ ਜ਼ਮੀਨ ਮਿਲੇਗੀ। ਕਿਸਾਨ ਸਮੂਹਿਕ ਤੌਰ ਉੱਤੇ ਵੀ ਆਪਣੀ ਜ਼ਮੀਨ ਪੁੱਲ ਕਰ ਸਕਦੇ ਨੇ। ਜੇਕਰ ਤੁਹਾਡੇ ਕੋਲ ਕਈ ਥਾਵਾਂ ਉੱਤੇ ਜ਼ਮੀਨ ਹੈ ਤਾਂ ਕੀ ਤੁਸੀਂ ਇੱਕੋ ਥਾਂ ਉੱਤੇ ਵਿਕਸਿਤ ਜ਼ਮੀਨ ਲੈ ਸਕਦੇ ਹੋ? ਹਾਂ, ਤੁਸੀਂ ਜ਼ਮੀਨ ਦੇ ਟੁਕੜਿਆਂ ਨੂੰ ਇਕੱਠਾ ਕਰ ਸਕਦੇ ਹੋ ਅਤੇ ਇੱਕ ਵੱਡੇ ਹਿੱਸੇ ਵਾਲੇ ਥਾਂ ਦੇ ਸਾਰੇ ਫਾਇਦੇ ਪ੍ਰਾਪਤ ਕਰ ਸਕਦੇ ਹੋ। LOI ਨੂੰ ਵੀ ਇਕੱਠਾ ਕੀਤਾ ਜਾ ਸਕਦਾ ਹੈ ਅਤੇ ਤੁਸੀਂ ਬਾਜ਼ਾਰ ਤੋਂ ਵੀ LOI ਖਰੀਦ ਕੇ ਇਕੱਠਾ ਕਰ ਸਕਦੇ ਹੋ। ਇਹ ਸਨ ਉਹਨਾਂ ਸਵਾਲਾਂ ਦੇ ਜਵਾਬ ਜੋ ਸਰਕਾਰ ਵੱਲੋਂ ਚਲਾਈ ਗਈ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਕਈਆਂ ਦੇ ਮਨਾਂ ਦੇ ਵਿੱਚ ਆਉਂਦੇ ਹੋਣਗੇ। ਉਮੀਦ ਹੈ ਕਿ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ।